ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਨਵਾਂ ਹੀ ਬਲੌਗ ਸ਼ੁਰੂ ਕਰਨ ਲੱਗੇ ਆਂ ਤੇ ਤੁਹਾਨੂੰ ਵਿਖਾਉਣੇ ਆ ਅੱਜ ਦੇ ਕੋਈ ਕਾਰੋਬਾਰ ਕੀ ਕਰਨ ਡਏ ਆ। ਅੱਜ ਅਸੀਂ ਸ਼ਿਕਾਰ ਖੇਡਦੇ ਪਏ ਆਂ ਮੱਛੀ ਦਾ।
ਮੱਛੀ ਆ ਗਈ ਉੱਥੇ।
ਤੇ ਆਹ ਵੇਖੋ ਮੱਛੀਆਂ।
ਉੱਤੋਂ ਦੀ ਆ ਜਾ, ਉੱਤੋਂ ਦੀ।
ਸ਼ਾਮ ਨੂੰ ਅੱਜ ਲਾਵਾਂਗੇ ਤੜਕੇ ਛੜਕੇ।
ਅਨਿਲ, ਗਾਂਹ ਹੋ ਤੂੰ ਉਧਰ ਨੂੰ।
ਕੁਇੰਟਲ ਦੀ ਆ ਗਈ ਆ।
ਹਾਂ, 1 ਕੁਇੰਟਲ ਦੀ ਇੱਕ ਆ।
ਮੱਛੀਆਂ ਬਹੁਤ।
ਪਰ ਉਹ ਸਾਡੇ ਤੋਂ ਚੱਕੀ ਨਹੀਂ ਜਾਣੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੁਕਾ ਦਾਂਗਾ ਮੈਂ ਤੈਨੂੰ, ਟੈਨਸ਼ਨ ਨਾ ਲੈ। ਸਾਰੀਆਂ ਅੜੀ ਜਾਂਦੀਆਂ ਬਸ।
ਜਾਲ ਭਾਰਾ।
ਲਓ ਜੀ, ਮੱਛੀ ਆਉਂਦੀ ਬਾਹਰ।
ਮੁੰਡਾ ਭਾਰਾ ਮਾੜਾ ਵਾ। ਜਾਲ ਭਾਰਾ ਹੋ ਗਿਆ।
ਹਾਂ, ਅਜੇ ਆਪਾਂ ਕੱਲ੍ਹ ਸਲਾਹ ਕਰਨ ਡਏ।
ਕੱਲ੍ਹ ਹੀ ਆ।
ਹੈ ਨਾ?
ਇਹ ਰੱਬੀ ਰੇਤਾ ਲੈਣ ਆਇਆ ਸੀ।
ਹਾਂ।
ਇਹਨੂੰ ਮੈਂ ਆਖਣ ਡਿਆ।
ਮੈਂ ਇਹਨੂੰ ਕਿਹਾ ਯਾਰ ਆਪਾਂ ਨਾ ਬੰਦਾ ਲਿਆ ਕੇ ਸ਼ਿਕਾਰ ਖੇਡੀਏ, ਮੱਛੀ ਬੜੀ ਆ।
ਉਹਨਾਂ ਉੱਤੋਂ ਮੁੜ ਕੇ ਆ।
ਮੱਛੀ ਬੜੀ ਆ। ਤੈਨੂੰ ਮੱਛੀ ਖਵਾਉਣੇ ਆ। ਓਏ ਆ ਜਾ, ਡਰਦਾ ਹੀ ਬੜਾ ਈ। ਓਏ ਆਈਆਂ, ਆਈਆਂ ਯਾਰ ਤੂੰ। ਓ ਨਵਾਂ ਲੈ ਦਿਆਂਗੇ, ਹੁਣੇ ਮੰਗਾ ਦੇਣਾ ਤੈਨੂੰ। ਇਹੋ ਜਿਹੀਆਂ ਗੱਲਾਂ ਦੀ ਪਰਵਾਹ ਨਾ ਕਰ ਤੇ ਨਾਂ ਨਾ ਲੈ। ਜਿਹੜੀ ਚੀਜ਼ ਤੈਨੂੰ ਨਵੀਂ ਲਿਆ ਦਾਂਗੇ, ਡੱਬੀ ਦੂਜੀ ਲਿਆ ਦਾਂਗੇ ਚਿੱਟੀਆਂ ਵਾਲੀ, ਠੀਕ ਆ? ਮੈਂ ਤੂੰ ਪੱਕੀ ਪਿੰਡ ਚ ਆਇਆ। ਫੜ, ਫੜ, ਫੜ ਤੂੰ ਬਸ।
ਇੱਥੇ ਹੀ ਆ ਸਾਰੀਆਂ ਓਏ।
ਹਾਂ, ਇੱਥੇ ਹੀ, ਇੱਥੇ ਹੀ। ਲਓ ਜੀ, ਮਗਰ ਨਾ ਬੁੱਢੇ ਸ਼ਿਕਾਰੀ ਨੂੰ ਲੈ ਕੇ ਚੱਲਿਆ। ਮੈਂ ਕਿਹਾ ਐਵੇਂ ਗੱਲ ਨਹੀਂ ਬਣਦੀ ਬਈ, ਤੇ ਤੂੰ ਚੱਲ ਸਾਡੇ ਨਾਲ। ਤੇ ਹੁਣ ਨਾ ਮੱਛੀ ਫੜੀਚੇਗੀ। ਆਹ ਵੇਖੋ, ਜਾਲ ਨਾਲ ਲੈ ਕੇ ਚੱਲੇ ਆ। ਲਓ ਜੀ, ਆਹ ਫੜ ਲਈਆਂ ਜੀ ਚਾਰ ਪੰਜ। ਹਾਂ, ਬੜੀਆਂ ਜੀ। ਮੁੰਡਿਆਂ ਤੋਂ ਜਾਲ ਨਹੀਂ ਖਿੱਚਿਆ ਜਾਂਦਾ। ਪੰਜ ਛੇ ਦਾਣੇ ਫੜ ਲਏ ਆ ਤੇ ਵਿਚਾਰੇ ਹੁਣ ਫੇਰ ਚੱਲੇ ਆ। ਇੱਕ ਤਾਂ ਗਾਰ ਬੜੀ ਆ, ਗਾਰ 'ਚ ਨਹੀਂ ਚੱਲਿਆ ਜਾਂਦਾ ਇਹਨਾਂ ਤੋਂ। ਗਾਰ ਬਿੱਟੂ ਮਾਰ ਜਾਂਦੀ ਆ ਨਾ, ਭੈਣ ਚੋ ਗੋਡੇ ਗੋਡੇ ਖੁੱਭ ਜਾਂਦਾ ਗਾਰ 'ਚ, ਗੱਬ 'ਚ ਨਾ। ਇਹ ਤਾਂ ਮਿੱਟੀ ਬੜੀ ਚੁੱਕਣਗੇ ਜੇ ਕੱਢੀ ਨਾ, ਖਲਾਈ ਕੀਤੀ, ਛੱਤਾਂ ਤੇ ਲਾਉਣ ਲਈ ਨਿਰਾ ਸੀਮੈਂਟ ਹੀ। ਹੈਂ? ਤੇ ਉਹਨੂੰ ਕੱਢ ਲੈਣ ਦੇ, ਆਪਾਂ ਉਹ ਰੇਹੜੀ ਤੇ ਲੈ ਚੱਲਾਂਗੇ।
ਇਹ ਤਾਂ ਜਮਾਂ ਹੀ ਐ, ਜਦੋਂ ਸਫਾਈ ਹੋਈ ਜਮਾਂ ਖਤਮ ਹੀ ਹੋ ਜਾਣਾ।
ਉਹ ਚੁੰਡ ਤੇ ਚੜ੍ਹਾ ਦੋ।
ਤੇ ਫੇਰ ਛੱਡਣਾ ਪੈਣਾ ਲਿਆ।
ਨਹੀਂ ਤੇ ਇੰਨੀ ਕੁ ਤੈਨੂੰ ਬੜੀ ਨਹੀਂ ਰੇਹੜੀ?
ਨਹੀਂ, ਰੇਹੜੀ ਨਾਲ ਥੋੜਾ ਛੱਡਣਾ ਤੂੰ।
ਬਾਜ ਵਾਲੀ ਟਰੈਕਟਰ ਰੇਹੜੀ ਕਿ ਟਰਾਲੀ ਚਾਹੀਦੀ? ਚੱਲ ਠੀਕ ਹੈ।
ਟਰਾਲੀ ਪਾਵਾਂਗੇ।
ਉਹ ਅੜਨ ਤਾਂ ਸਹੀ, ਤੂੰ ਦੱਬੀ ਆ ਕੰਮ ਨੂੰ।
ਮੱਛੀ ਨੇ ਪਤਾ ਕੀ ਮੱਛੀ ਉੱਥੇ ਇਕੱਠੀ ਹੁੰਦੀ, ਉੱਥੇ ਨਾ ਗਮਲੇ ਬਣਾਏ।
ਸਾਰੀ ਗੁੱਠ 'ਚ ਗਈ।
ਅੱਗੇ ਉੱਥੇ ਹੀ ਵੱਜ ਗਈ।
ਉਹ ਉੱਥੇ ਗਮਲੇ ਬਣੇ ਆ ਉੱਥੇ।
ਹਾਂ।
ਇਹਨੇ ਮੱਛੀ ਨੇ ਪੂਛਲ ਮਾਰ ਮਾਰ ਕੇ ਆਪਦੇ ਗਮਲੇ ਬਣਾ ਲੈਂਦੀ ਠੰਡੇ।
ਬਣਾ ਲੈਂਦੀ ਠੰਡੀ ਥਾਂ ਤੇ। ਹਾਂ। ਉੱਤੋਂ ਪਾਣੀ ਗਰਮ ਹੋ ਜਾਂਦਾ ਬਿੱਟੂ।
ਹਾਂ, ਤੇ ਗਮਲਾ ਬਣਾ ਲੈਂਦੀ ਹੈ ਮੱਛੀ।
ਪਾਣੀ ਇੱਥੇ ਤਾਂ ਹੁਣ ਪਾਣੀ ਹੈ ਨਹੀਂ ਆ, ਵੱਟਾਂ ਹੀ ਆ ਰੀਹ ਦੀਆਂ।
ਤੂੰ ਇੰਨਾ ਹੋਈ ਨਾ, ਇਆਂ ਲਿਆ।
ਤੁਰਿਆ ਚੱਲ ਸਿੱਧਾ ਜਾ, ਮੈਂ ਦੱਸ ਦੂੰ ਨਿਲ ਤੈਨੂੰ ਜਿੱਥੇ ਆ ਗਿਆ, ਤੈਨੂੰ ਮੈਂ ਦੱਸ ਦੂੰ ਯਾਰ, ਤੁਰਿਆ ਚੱਲ।
ਤੂੰ ਨਿਲ ਖਿੱਚ ਗਾਂਹ ਨੂੰ।
ਇੱਥੇ ਗਮਲੇ ਬਣੇ ਮੱਛੀ ਦੇ।
ਹਾਂ, ਬਸ ਇੱਕ ਮਾਰ ਲਓ, ਪੰਜ ਚਾਰ ਫੇਰ ਆ ਜਾਂਦੇ ਵਾਧੂ ਆ।
5-5, 6-6 ਕਿਲੋ ਦਾ ਪੀਸ ਹੈ ਨਿੱਕੇ।
ਹਾਂ, ਪੀਸ ਤਾਂ ਬੜੇ ਵੱਡੇ ਆ।
5-5, 6-6 ਕਿਲੋ ਦਾ।
ਓ ਵੇਖ ਓਏ, ਉੱਥੇ ਹੀ ਜਾਣਾ।
ਉੱਥੇ ਜਾਊਗਾ, ਉੱਥੇ।
ਉੱਥੇ ਹੀ, ਉੱਥੇ ਹੀ।
ਇਹ ਤਾਂ ਇੱਥੇ ਲੱਗ ਜਾਣੀ ਮੱਛੀ ਦਾ ਵੇਖੀਂ ਵਾਧੂ।
ਅੱਛਾ।
ਐਨ ਪਿੱਛੇ ਨੂੰ ਜਾਲ ਨਾ ਖਿੱਚੋ, ਜਾਲ ਉੱਥੇ ਕੱਢੋ।
ਨਹੀਂ, ਨਹੀਂ, ਉੱਥੇ ਜਾਊਗਾ। ਨੁੱਕਰ 'ਚ ਆ। ਇਹ ਮਾੜਾ ਇੱਧਰ ਹੋ ਕੇ ਨਾ ਐਂ ਵਗ ਕੇ ਉਹ ਅੱਗੇ।
ਹਾਂ।
ਜਾਲ ਆਪੇ ਹੈਗਾ ਛੋਟਾ।
ਛੋਟਾ, ਛੋਟਾ।
ਹੁੰਦਾ ਕਿਤੇ ਪੂਰਾ ਤੇ ਇੱਕ ਜਾਲ ਨਹੀਂ ਖਿੱਚ।
ਤੇਰੇ ਕੋਲ ਹੈਗਾ ਵੱਡਾ, ਲਿਆਈਂ ਹੁਣ।
ਵੱਡਾ ਦੂਜਾ ਲਿਆਵਾਂ ਪਤਲਾ।
ਤੈਨੂੰ ਹੁਣ ਪਤਾ ਲੱਗ ਗਿਆ ਨਾ ਕਿੰਨਾ ਕੁ ਵਾਇਆ।
ਪਤਲਾ।
ਹਾਂ।
ਤੇ ਅਸੀਂ ਪਹਿਲਾਂ ਬਹੁਤ ਕੱਢੀ ਇੱਥੋਂ ਮੱਛੀ।
ਕੱਢੀ ਆ ਬਸ, ਦੱਬੀ ਆ।
ਪੰਜ ਇੱਕ ਦਿਨ ਪੁਲੀ ਭਰੀ ਪਈ, ਮੇਰੇ ਨਾਲ ਆਇਆ ਭਈਆ, ਐਂ ਪੁਲੀ ਦੇ ਥੱਲੋਂ ਦੀ ਵੜ ਗਿਆ, ਸਾਰੀ ਮੱਛੀ ਉਹਨੇ ਤਾਂਹ ਚੜ੍ਹਾ ਲਈ।
ਉਹ ਬੰਦਾ ਆਉਂਦੇ ਹੀ ਉਹਨੇ ਫਸਾ ਲਈਆਂ ਜੇ। ਪੰਜ ਛੇ ਬੁੱਢੇ ਨੇ।
ਮੱਛੀ ਦੇ ਲਾਗੇ ਰਹੇ, ਮੱਛੀ ਤੁਰ ਪੈਂਦੀ ਹੁੰਦੀ।
ਹਾਏ ਓਏ। ਮੈਂ ਕਿਹਾ ਬੁੱਢੇ ਨੂੰ, ਮੈਂ ਇਹਨੂੰ ਕਿਹਾ ਤੈਨੂੰ ਲੈ ਕੇ ਚੱਲਦੇ ਤੇ ਤੂੰ ਲਿਆ ਪੰਜ ਚਾਰ, ਆਉਂਦੇ ਹੀ ਫੜ ਲਈਆਂ ਈ ਇਹਨੇ।
ਚੇਤੇ ਪਾਪਾ ਇੱਕ ਵਾਹਨ ਚ ਆ ਗਈ।
ਹਾਂ, ਬੜੀ ਵਾਹਨ ਚ।
ਯਾਰ ਹੁਣ ਵੀ ਆਣਾ ਵਾਹਨ ਚ ਨਾ ਹੀ ਆਉਣ, ਤਈਓ ਤਾਂ ਨਾ ਪਾਣੀ ਥੋੜ੍ਹਾ ਫੜ ਲਈਏ। ਬਿੱਟੂ, ਤੇਰੇ ਵਾਲੇ ਛੱਪੜ ਚ ਵੀ ਆ, ਜਾਲ ਤਾਂ ਮਗਰ ਤੱਕ ਨਹੀਂ ਆਇਆ ਪਿਆ, ਆਹ ਕੀ ਹੈ ਡੰਡਾ
ਜਾਲ ਬਹੁਤ ਲੰਮਾ ਵਾ।
ਜਾਲ ਪਿੱਛੇ ਬਹੁਤ ਦੂਰ ਆ ਜਾਂਦਾ।
ਪਿੱਛੇ ਦੂਰ ਤੱਕ ਜਾਲ ਆਉਂਦਾ।
ਅੱਛਾ।
ਬਹੁਤ ਲੰਮਾ ਜਾਲ ਹੈ, ਛੋਟਾ ਥੋੜ੍ਹੀ ਹੈ।
ਇਹ ਕਿਵੇਂ ਹੋਰ ਹੀ ਗੋਲ ਜਿਹਾ ਕਿਵੇਂ ਆ, ਘੱਗਰੀ?
ਗੋਲ ਨਹੀਂ, ਘੱਗਰੀ ਨਹੀਂ ਹੈਗਾ ਇਹ।
ਦੂਜਾ ਜਾਲ ਪਤਲਾ ਇਹ, ਮਤਲਬ ਕਿ ਦੂਜਾ ਨਾ, ਮਤਲਬ ਕਿ ਜਿੱਦਾਂ ਘੇਰੀ, ਘੇਰੀ, ਘੇਰੀ ਘੇਰੀ ਵਾਲਾ ਵਾ ਜਾਲ।
ਘੇਰੇ ਪਾਉਂਦੇ ਉਹ।
ਅੱਛਾ, ਓ ਵੇ।
ਪਤਲਾ ਹੋਵੇ, ਜਿੰਨੀਆਂ ਵੱਜਣ ਵਿੱਚ ਹੀ ਰਹੇ।
ਓ ਵੇਖ, ਵੇਖੀਂ।
ਉਹ ਨੁੱਕਰ 'ਚ ਜਾ ਵੜੋ ਬਸ।
ਟੋਨੀ ਨੂੰ ਕਹਿ।
ਕੋਠੇ 'ਚ ਜਾਓ, ਕੋਠੇ 'ਚ। ਟੋਨੀ ਤਾਂਹ ਨੂੰ ਚੜ੍ਹ ਕੇ।
ਟੋਨੀ ਨੂੰ ਕਹਿ ਸਿੱਧਾ ਤੁਰ।
ਅਨਿਲ, ਪਰਾਂ ਨੂੰ ਹੋ ਜਾ ਤੂੰ, ਪਰਾਂ ਨੂੰ।
ਪਰਾਂ ਨੂੰ ਹੋ ਜਾ, ਪਰਾਂ ਨੂੰ।
ਮੱਛੀ ਅੜ ਗਈ। ਉਹ ਮੱਛੀ ਵੱਜ ਗਈ।
ਹਾਂ।
ਇੱਥੋਂ ਪਤਾ ਲੱਗ ਜਾਂਦਾ ਮੱਛੀ ਵੱਜੀ ਦਾ।
ਵੱਜ ਗਈ, ਵੱਜ ਗਈ।
ਵੇਖ ਕਿਵੇਂ ਕਰਦੀ ਸੀ ਆਪਾਂ ਐਂ।
ਆ ਵੇ, ਉਹ ਆਉਂਦੀ ਇੱਕ, ਉਹ ਵੇ ਐ ਨੂੰ ਇੰਨਾ ਲੈ ਪਰਾਂ ਨਿਕਲ ਜਾਣੀ ਆ ਉਹ ਵੇ।
ਠੀਕ ਹੈ, ਠੀਕ ਹੈ।
ਉਹ ਪਰਾਂ ਨੂੰ, ਉਹ ਪਰਾਂ ਨੂੰ।
ਉਹ ਤੁਰਿਆ, ਉਹ ਗਈ ਮੱਛੀ, ਆ ਨਿਕਲ ਗਈ ਮੱਛੀ ਇੱਕ। ਵੱਜ ਗਈ ਕਿ ਨਿਕਲ ਗਈ?
ਨਿਕਲਦੀ ਨਹੀਂ ਮੱਛੀ ਜਿਹੜੀ ਵਿੱਚ ਵੜ ਗਈ।
ਜਿਹੜੀ ਵਿੱਚ, ਉਹ ਤਾਂ ਇਹਨਾਂ ਦਾ ਤੰਬੂ ਜਿਹਾ, ਉਹ ਵਿੱਚ ਹੀ ਰਹਿੰਦੀ ਹੈ। ਪਿਛਾਂਹ ਨੂੰ ਤਾਂ ਭਾਵੇਂ ਮੁੜ ਜੇ।
ਵੱਜ ਕੇ ਭਾਵੇਂ ਦੀ ਨਿਕਲ। ਨਹੀਂ।
ਚਲੀਏ, ਉੱਥੇ ਚਲੀਏ। ਉਹਨੂੰ ਮਾੜਾ ਢੱਕ।
ਤੂੰ ਇੱਥੇ ਰਹਿ ਭਾਊ।
ਤੂੰ ਉਹਨੂੰ ਲੈ ਹੀ ਚੱਲ।
ਨਹੀਂ।
ਇਹਨੂੰ ਆ ਜਾਓ ਐ ਨੂੰ।
ਇੱਧਰ ਨੂੰ ਤੇ ਹੈ, ਗੱਬ ਬੜੀ, ਉਹਨੂੰ ਕਹਿ, ਦੂਜੇ ਨੂੰ ਕਹਿ।
ਹਾਂ, ਕੰਡੇ ਕੁੰਡਿਆਂ ਤੋਂ ਨਾ। ਹਾਂ, ਗੱਬ ਚ, ਗੱਬ ਚ, ਥੱਲੇ ਮਿੱਟੀ ਚ ਹੀ। ਖਾਓ। ਕੰਡੇ ਨਾ ਮਰਾ ਲਈਂ।
ਕੰਡੇ ਤੇ ਇੱਧਰ ਪਏ।
ਉਹ ਵੇ, ਉਹ ਲੱਗੀਆਂ ਹੁੰਦਾ ਨਾ। ਹੈਂ? ਓਏ ਆਵੇ ਆ ਬਿੱਟੂ, ਆਵੇ ਗੱਬ ਮਾਰੀ ਜਾਂਦੀਆਂ ਇੱਥੇ। ਉਰਲੇ ਬੰਨੇ ਹੋ। ਹਾਂ, ਉਹ ਫਸੀ ਹੁਣ ਤਕੜੀ। ਹੁਣ ਫਸੀ।
ਇੱਧਰੋਂ, ਇੱਧਰੋਂ ਮਾਰ, ਇੱਧਰ ਲੱਤ ਇੱਧਰ। ਨਿਲ, ਗਾਂਹ ਹੋ ਜਾ ਨਿਲ। ਉਰਾਂ ਨੂੰ ਹੋ ਜਾ ਤੂੰ, ਮਾਮਾ।
ਬਿੱਟੂ ਤੇ ਉਰਾਂ ਨੂੰ ਹੋ, ਪਰਾਂ ਕਿੱਧਰ ਤੁਰਿਆ ਜਾਂਦਾ?
ਮਾਮਾ, ਉਰਾਂ ਹੋ ਤਾਂ ਹੁਆ। ਪਰਾਂ ਨੂੰ ਲੈ ਕੇ ਜਾ। ਉਹ ਵੇ ਫਸੀਆਂ ਬੈਠੀਆਂ।
ਹਾਂ, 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 ਫਸ ਗਈ ਆ। ਤੈਨੂੰ ਕਿਸੇ ਕੁੱਟ ਚ ਆ ਗਈ। ਇਹ ਹੁਣ ਜਾਲ ਖਿੱਚਣਗੇ ਬੜਾ ਤੰਗ ਹੀ, ਹਨਾ?
ਉਹ ਆਪਣਾ ਜਿਹੜਾ ਗੱਟਾ ਲਿਆਈ, ਉਹ ਕਿੱਥੇ? ਹਾਂ, ਹੁਣ ਇੱਧਰ ਚ ਪਵਾ ਲਈ ਨਾ, ਫਿਰ ਉਹ ਤੇ ਚੁੱਕ ਕੇ ਆਉਣਾ ਨਹੀਂ 25-30 ਕਿੱਲੋ ਵਾਲਾ, ਕਿਉਂ ਵੀ ਐ। ਉਹ ਇੱਥੇ ਆਏ, ਉਹ ਭੈਣ ਚੋ ਜੋਗੀ ਜੇ ਨਿੱਲ।
ਆਹੋ, ਰੇਹੜੀ ਵਾਲੇ ਆਏ ਸੀ।
ਹਾਂ, ਬੜੀਆ ਲੈ ਗਏ ਭਰਾਵਾ। ਮੈਂ ਰੋਕਿਆ ਹੀ ਨਹੀਂ, ਮੈਂ ਕਿਹਾ ਚੱਲ ਯਾਰ ਗਰੀਬ ਬੰਦੇ ਖਾਣ।
ਹਾਂ, ਉਹ ਭਈਏ ਜਿਹੇ ਬੜੇ ਲੈ ਗਏ।
ਇੱਕ ਹੋਰ ਖਿਚਾ ਦਾਂਗੇ, ਹੁਣ ਤੀਜਾ ਬੰਦਾ ਲੱਗ ਗਿਆ, ਫਟਾਫਟ ਖਿਚਾ ਦਾਂਗੇ।
ਹੋਰ।
ਖਿਚਾ ਦਿਆਂ, ਕੋਈ ਨਹੀਂ, 2 ਮਿੰਟਾਂ ਆਏ ਰਹਿ ਗਏ ਹੁਣ ਇੰਨੀ ਦੂਰੋਂ ਪਏ।
ਇੱਧਰੋਂ ਆਇਆ ਨੂੰ।
ਹਾਂ।
ਚੰਗਾ, ਉਹ ਗਈਆਂ। ਇਹਨਾਂ ਨੂੰ ਕਹਾਂਗੇ ਐ ਘੁਮਾਓ ਇੱਕ। ਐ ਨਹੀਂ।
ਨਾਲ ਨਾਲ ਲੈ ਜਾਣਾ।
ਹਾਂ।
ਇੱਥੇ ਬੜੀਆਂ ਗੱਬ ਜੀ।
ਉਹ ਮੱਛੀ ਵਿੱਚ ਹੈਗੀ।
ਹਾਂ, ਮੱਛੀ।
ਜਾਲ ਦੇ ਵਿੱਚ।
ਉਹ ਵੇ।
ਵੇਖ ਕਿਵੇਂ ਭੱਜਦੀ ਹੈ।
ਉਹ ਯਾਰ, ਉਹ ਹੈ ਵੀ ਭੈਣ ਚੋਦ ਦੀ ਤਗੜੀ ਲੱਗੀ ਹੁਣ।
ਵੱਡੀ ਆ। ਇਹ ਹੈਂ? ਬਹੁਤ ਤਗੜੀ ਆ।
ਹਾਂ।
ਹੁਣ ਇਹ ਤੋਂ ਹਿੱਲਿਆ ਨਹੀਂ ਜਾਂਦਾ।
ਹਾਂ, ਕਾਫੀ ਤਗੜੀ ਲੱਗੀ ਆ।
ਨਹੀਂ, ਟੋਨੀ, ਗਾਂਹ ਅੱਗੇ ਹੋ ਜਾ ਭਾਈ।
ਉਹ ਮੇਰੀ ਗੱਲ ਸੁਣੀ?
ਹਾਂ।
ਉਹ ਕੱਲੀ ਖੌਰੂ ਪਾਈ।
ਕੱਲੀ ਪਾਈ, ਸਹੀ ਗੱਲ।
ਉਹਨਾਂ ਦੀ ਜਾਨ ਛਡਾ ਦਿਓ ਮੇਰੀ, ਇਹ ਕਿੱਧਰ ਆ ਗਈ ਕਸਾਈਆਂ ਦੇ ਹੱਥ।
ਇਹਦਾ ਗਈ ਆ।
ਇਹਨਾਂ ਨੂੰ ਵੇਖਦਾ ਮੱਛੀਆਂ ਨੂੰ ਪਾਣੀ।
ਲੈ ਤੇ ਹੋਰ। ਇਹ ਤੇ ਜਦੋਂ ਗੱਬ ਗੁੱਬ ਉੱਠਦੀ ਉਦੋਂ ਨਹੀਂ ਦੀਂਹਦਾ ਇਹਨਾਂ ਨੂੰ।
ਹਾਂ।
ਇੰਸਟਾ ਤੇ ਪਾਉਣੀ।
ਨਹੀਂ।
ਐਕਟਿੰਗ ਕਰਦਾ ਉਹ ਬਾਹਲੀ ਵਧੀਆ ਕਰਦਾ।
ਹੈਂ?
ਹਾਂ, ਉਹ ਕਰਦੀ ਆ।
ਉਹ ਵੱਡੀ ਸਾਰੀ ਕੀ ਹੈ, ਮੱਛੀ ਹੈ?
ਆ ਰਹੀ ਮੱਛੀ ਇੱਥੇ।
ਆ, ਆ।
ਉਹ ਨਿਕਲ ਗਈ।
ਭੱਜ ਹੁਣ। ਨਹੀਂ ਜਾਂਦੀ, ਉਹ ਵਿੱਚ ਹੀ ਏ।
ਐ ਭੱਜ ਪਰਾਂ ਨੂੰ।
ਉਹ ਦੋ, ਤਿੰਨ।
ਵਾਧੂ ਹੈਗੇ, ਭਰਿਆ ਪਿਆ ਜਾਲ।
ਉਹ।
ਮਾੜਾ ਪਰਾਂ ਨੂੰ ਹੋ ਜਾਓ। ਪਰਾਂ ਨੂੰ ਚੱਲੋ, ਪਰਾਂ ਨੂੰ ਚੱਲੋ।
ਲੱਗ ਗਈਆਂ, ਲੱਗ ਗਈਆਂ ਵਾਧੂ। ਖਿੱਚੋ, ਖਿੱਚੋ, ਖਿੱਚੋ। ਖਿੱਚੋ, ਖਿੱਚੋ।
ਬਾਈ ਤੇ ਥੱਲੇ ਹੀ।
ਖਿੱਚੋ, ਖਿੱਚੋ, ਖਿੱਚੋ। ਕਿੱਥੋਂ, ਕਿੱਥੋਂ? ਨਹੀਂ, ਉਹ ਬੜਾ ਔਖਾ। ਖਿੱਚ ਹੁਣ। ਕਿੱਥੇ ਪਾ ਲਏ ਪੀਸ?
ਓਏ ਆ ਵੇਖੀਂ, ਨਿਕਲ ਨਾ ਜਾਣ।
ਨਹੀਂ ਨਿਕਲਦੀਆਂ। ਹਾਂ, ਪੀਸ, ਉਹ ਪੀਸ ਥੋੜਾ। ਉਹ ਤਾਂ ਬੂਟ ਆ ਮੇਰੇ। ਪੀਸ ਤਾਂ ਵਿੱਚ ਆ।
ਆਹ ਤਾਂ ਵਿੱਚ ਹੀ ਆ ਨਾ।
ਹਾਂ, ਵਿੱਚ ਹੀ ਆ ਗੱਟੇ ਦੇ। ਮੈਂ ਕਿਹਾ ਕਿਤੇ ਆਂਹਦਾ ਪਾਓ। ਫੜ, ਫੜ ਪਾ।
ਥੱਲੜਾ ਲੜ ਨਹੀਂ ਖਿੱਚੇ, ਮੈਂ ਤਾਂ ਕਰਕੇ ਤੁਹਾਨੂੰ ਕਹੀ, ਥੱਲੜਾ ਲੜ ਖਿੱਚ ਲਓ ਤੁਸੀਂ ਉੱਤਰੇ।
ਆ ਫੜ, ਫੜ ਬਿੱਟੂ ਪਾ। ਨਹੀਂ, ਨਹੀਂ, ਬਚ ਗਿਆ।
ਚੌੜਾ ਤੇ ਕਰ ਦੇ।
ਉਹ ਚੌੜਾ ਹੁਣ ਮੈਂ ਇੱਕ ਹੱਥ ਨਾਲ।
ਥੱਲੜਾ ਮੂੰਹ ਥੱਲੇ ਰਹਿ ਗਿਆ।
ਫੜ। ਨਹੀਂ, ਨਹੀਂ, ਫੜ ਲਈਆਂ। ਕੋਈ ਨਹੀਂ ਨਿਕਲਣ ਦਿੱਤੀ ਅਸੀਂ।
ਉਹ ਇੱਥੇ ਵੀ ਹੈਗੀ ਮੈਨੂੰ ਲੱਗਦਾ।
ਆ ਥੱਲੜਾ ਲੜ ਖਿੱਚੋ ਯਾਰ। ਫੜ ਕਰ।
ਫੜ। ਲਓ ਜੀ, ਆਹ ਸ਼ਿਕਾਰ ਫੜਿਆ ਜੀ ਅਸੀਂ।
ਆਹ ਜੀਂਦੀ ਹੈ, ਜੀਂਦੀ। ਜੀਂਦੀਆਂ ਹੀ ਮੈਂ ਕਿਹਾ।
ਜੀਂਦੀਆਂ, ਜੀਂਦੀਆਂ, ਇਹ ਨਹੀਂ ਮਰਦੀਆਂ।
ਮਰ ਗਈ?
ਨਹੀਂ ਮਰਦੀ, ਉਹ ਨਹੀਂ ਮਰਦੀ।
ਨਹੀਂ ਮਰਦੀ ਇਹ ਮੱਛੀ।
ਓਏ ਜੀ ਜਾਂਦੀ ਹੁੰਦੀਆਂ, ਐਵੇਂ ਸੁੰਨ ਜਿਹੀਆਂ ਹੋ ਜਾਂਦੀਆਂ।
ਉਰਲੇ
ਬੰਨੇ ਨੇ, ਉਰਲੇ ਬੰਨੇ।
ਸਾਰੀਆਂ ਚੰਗੀ ਤਰ੍ਹਾਂ ਧੋ ਦੋ।
ਉਰਲੇ ਬੰਨੇ, ਹਾਂ।
ਹੈ ਵੀ। ਲਓ ਜੀ।
ਆਂਹਦਾ ਮੈਂ ਚੰਗੀ ਤਰ੍ਹਾਂ ਧੋਣੀ, ਮੈਂ ਬਣਾਉਣੀ।
ਸ਼ਿਕਾਰ ਸਾਰੇ ਗੱਟੇ 'ਚ ਪਾਈ ਜਾਂਦੇ ਹੁਣ, ਇੱਕ ਰਹਿ ਗਿਆ।
ਜੀਂਦੀਆਂ ਐ।
ਸ਼ਿਕਾਰ ਬਹੁਤ ਕੀਤਾ।
ਆ ਮਗਰ ਟੋਪ 'ਚ।
ਦਗੜ ਦਗੜ ਕਰਾਤੀ ਸ਼ਿਕਾਰ ਦੀ ਤਾਂ ਅੱਜ।
ਤਾਂ ਬਣਾ।
ਬਿੱਟੂ ਓਏ, ਆਪਾਂ ਠੰਡ ਤਾਂ ਹੋ ਜਾਂਦੀ ਹੁਣ ਪਤਾ। ਗੋਲ ਗੱਪੇ ਚਾਲੂ ਹੋਏ ਖੜੇ ਆ। ਆ ਵੇਖੋ, ਖਾਣ ਡਏ ਗੋਲ ਗੱਪੇ। ਇੱਧਰ ਭਾਈ ਆਇਆ ਗੋਲ ਗੱਪਿਆਂ ਵਾਲਾ ਘਰੇ ਹੀ। ਦੱਬੀ ਆਉਂਦਾ ਕੰਮ ਨੂੰ। ਸ਼ਕਲ ਤਾਂ ਵਿਖਾਉਣੀ ਨਹੀਂ ਭਾਈ ਦੀ, ਪਰ ਪਲੇਟਾਂ 'ਚ ਰੱਖਦੇ ਵਿਖਾ ਦਿੰਨੇ ਆ।
ਗਾਂਹ ਕਰੋ ਪਲੇਟ।
ਗਾਂਹ ਕਰ, ਥੱਲੇ ਤੁੰਕੇ ਡੇਗੀ ਜਾਂਦੇ ਜੇ।
ਆਖੀ ਤੇ ਜਾਨੀ ਆ, ਗੱਲ ਹੀ ਨਹੀਂ ਸੁਣਦੀ। ਉੱਥੇ ਹੀ ਆਂਹਦੇ ਵੀ ਬੈਠੀ ਨੂੰ ਗਾਂਹ, ਇਹ ਆਂਹਦੇ ਵੀ ਇਹ ਗਾਂਹ ਹੋਵੇ, ਅਸੀਂ ਨਾ ਗਾਂਹ ਹੋਈਏ।
ਨਹੀਂ, ਸ਼ੁਰੂਆਤ ਕਿਹਨੇ ਕੀਤੀ ਸੀ?
ਛੱਡ ਦੇ ਅੰਸ਼ੂ।
ਇੱਕ ਮਿੰਟ, ਸ਼ੁਰੂਆਤ ਕਿਹਨੇ ਕੀਤੀ ਸੀ?
ਅੰਸ਼ੂ, ਛੱਡ ਦੇ।
ਅੰਸ਼।
ਤੈਨੂੰ ਸੁਣਦਾ ਨਹੀਂ ਇੱਕ ਵਾਰੀ ਅੰਸ਼ੂ?
ਸਿੰਮੇ, ਇੱਧਰ ਆ।
ਛੱਡ ਦੇ, ਚੱਲ ਆ ਜਾ।
ਕੱਢੇ ਜ਼ਰੂਰ।
ਫੇਰ ਉਹੀ ਗੱਲ।
ਸਿਮਰਨ।
ਇਹ ਨਾ
ਤੂੰ ਇੱਧਰ ਆ।
ਇਹ ਅੰਸ਼ ਜਦੋਂ ਆਉਂਦਾ ਕੰਜਰ ਕਲੇਸ਼ ਕਰਕੇ ਜਾਂਦਾ ਹੁੰਦਾ ਵਾ।
ਜੇ ਤਾਂ ਕਹਿੰਦਾ ਮੈਂ ਸਵੇਰੇ ਚੱਲ ਜਾਣਾ ਤੁਹਾਨੂੰ ਲੈ ਕੇ। ਜੇ ਹੁਣ ਟੁੱਟੀ ਨਾ ਬਣਾ ਕੇ ਆ ਫੜ। ਤਮਾਸ਼ਾ ਬਣਾਇਆ ਇਹਨਾਂ ਨੇ।
ਇਹਨੂੰ ਪਤਾ ਨਹੀਂ, ਇਹ ਵੀ ਚਿੱਚੜ ਜਿਹਾ ਕਿੱਡਾ ਵਾ ਹੈ, ਮਿੰਟੋ ਮਿੰਟੀ ਹੋ ਗਿਆ।
ਮੈਂ ਤੁਹਾਨੂੰ ਕਿਹਾ ਸੀ ਨਾ, ਅੱਜ ਮੰਮੀ ਇਹਦੀ ਆਏਗੀ ਤੇ ਮੱਛਰ ਹੈਗਾ, ਵੇਖੋ ਮੱਛਰ ਨੇ।
ਹੁਣ ਰੋਟੀ ਖਾ ਲਾ, ਝਾਕੀ ਕੀ ਜਾਂਦਾ ਵਾ। ਇੱਕ ਲੈਟ ਅੱਜ ਤੁਹਾਡੇ ਤੋਂ ਲਈ ਜਾਂਦੀ ਆ।
ਨਹੀਂ ਰੱਖਿਆ। ਹਾਈਡ ਇਹਦੇ ਹੁੰਦਾ ਹੀ ਨਹੀਂ ਆ।
ਆ ਫੜ ਬਾਊ।
ਮੈਨੂੰ ਲੱਗਦਾ ਲਾਈਟ ਠੀਕ ਕਰ ਦੇ। ਲੈ, ਵਾਹ, ਬੋਲਿਆ ਜੀ ਅੱਜ ਵੀ।
ਅੰਸ਼, ਤੂੰ ਹੁਣ ਚਪੇੜਾਂ ਖਾਣੀਆਂ ਨੇ।
ਤੈਨੂੰ ਮੈਂ ਕੀ ਕਿਹਾ ਸੀ? ਜਿੱਦਣ ਆ ਗਿਆ ਉਦਣ ਵੇਖੀ ਇਹਦੀ ਬੋਲੀ ਕਿਵੇਂ ਬਦਲ ਜਾਂਦੀ।
ਜਿਹਦਾ ਕੰਮ ਬਰਾਬਰ ਚੱਲਿਆ ਦੇ ਤੇਰੇ।
ਕੋਈ ਨਹੀਂ ਘੱਟ ਸੀ ਤੇ ਕੋਈ ਨਹੀਂ ਵੱਧ ਸੀ, ਠੀਕ ਹੈ ਨਾ?
ਲਓ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫਿਸ਼ ਬਣਾਉਣੀ, ਫਿਸ਼। ਇਹਨੂੰ ਆਪਾਂ ਸਰਫ ਸੁਰਫ ਲਾ ਕੇ ਧੋਣ ਡਏ ਆ, ਵੇਖੋ, ਹੈਂ। ਇੰਨੀ ਗਰਮੀ 'ਚ ਜੀ ਤਾਂ ਨਹੀਂ ਕਰਦਾ ਖਾਣ ਨੂੰ। ਆਹ ਜੇ ਆਪਣੀ ਫਿਸ਼। ਇਹਦਾ ਕਰਦੇ ਆ ਅੱਜ ਕੰਮ। ਪਕੌੜਾ ਖਾਵਾਂਗੇ, ਪਕੌੜਾ, ਪਕੌੜਾ। ਮੱਛੀ ਨੂੰ ਲਾਤਾ ਹੈ ਬੇਸਣ ਬੂਸਣ, ਲੂਣ ਮਿਰਚ ਮਸਾਲਾ ਤੇ ਹੁਣ ਆਪਾਂ ਲੱਗ ਗਏ ਆ ਘਿਓ 'ਚ ਪਾਉਣ, ਕਿਉਂਕਿ ਆਪਣੇ ਤੋਂ ਪੀਸ ਉੱਦਾਂ ਦੇ ਬਣੇ ਆ। ਜੇ ਹੋਣ ਨਾ ਵਧੀਆ ਕਟਾਈ ਵਾਲਾ ਸੰਦ, ਫਿਰ ਤੁਹਾਨੂੰ ਵਿਖਾਈਏ ਪੀਸ ਬਣਾ ਕੇ। ਲਓ। ਫੇਰ ਲੱਗੇ ਪਤਾ ਵੀ ਕਿੱਦਾਂ ਪੀਸ ਬਣਦੇ ਆ। ਹਾਂ, ਪੀਸ ਨਹੀਂ ਆਪਣੇ ਤੋਂ ਸਹੀ ਬਣੇ। ਆਹ ਦੂਜਾ ਫਿਰ ਛੱਡਾਂਗੇ ਪੂਰ, ਦੋ ਪੂਰ ਬਣਾਉਣੇ, ਦੋ, ਠੀਕ ਆ। ਹੁਣ ਇੱਕ ਵਾਰੀ ਕੱਚਾ ਕੱਢ ਕੇ ਕੱਢ ਲਾਂਗੇ ਨਾ, ਦੁਬਾਰਾ ਫਿਰ ਤਲਾਂਗੇ ਨੱਪ ਘੁੱਟ ਕੇ, ਫਿਰ ਆਊ ਨਜ਼ਾਰਾ। ਇੰਨੀ ਕੁ ਬਚ ਗਈ ਹੈ, ਸ਼ਾਮ ਨੂੰ ਵੇਖਾਂਗੇ, ਕਿਉਂਕਿ ਮੈਂ ਇਕੱਲਾ ਜਣਾ ਹੈ ਤੇ ਸਮਾਨ ਜ਼ਿਆਦਾ, ਇੰਨਾ ਖਾਧਾ ਨਹੀਂ ਜਾਣਾ ਗਰਮੀ 'ਚ ਮੱਛੀ, ਆਹ ਵੀ ਨਹੀਂ ਖਾਧੀ ਜਾਣੀ। ਤੇ ਯਾਰ ਦੋਸਤ ਬੁਲਾਉਣੇ ਸੀ, ਆਏ ਨਹੀਂ ਗੇ, ਤੇ ਮੈਂ ਹੁਣ ਇਕੱਲਾ ਹੀ ਉਡਾਈਏ ਸਮਾਨ। ਆਹ ਦੇਖੋ ਕਿੱਡੀ ਵਧੀਆ ਦੂਹਰੀ ਵਾਰ ਤਲਤੀ ਆ। ਆਹ ਦੂਹਰੀ ਵਾਰ ਤਲੀ ਜਾਂਦੇ ਆ। ਫਿਸ਼ ਬਣੀ ਇੱਕ ਨੰਬਰ ਆ, ਚਿੱਟੀ ਰੂੰ ਵਰਗੀ।